ਜਥੇਦਾਰ ਨਿਯੁਕਤ ਹੋਏ, ਗੁਰੂ ਸਾਹਿਬਾਨਾਂ ਨੇ ਆਪ ਕੀਤੇ ਔਰ ਉਸ ਤੋਂ ਉਪਰੰਤ ਮਿਸਲਾਂ ਨੇ ਇਕੱਠੇ ਹੋ ਕੇ ਜਥੇਦਾਰ ਉੱਥੇ ਨਿਯੁਕਤ ਕੀਤੇ। ਜਿਸ ਸਮੇਂ ਤੇ ਮਹਾਰਾਜਾ ਰਣਜੀਤ ਲਗਾਤਾਰ ਸਿੱਖਾਂ ਦਾ ਸ਼ਿਕਾਰ ਖੇਡ ਰਹੀ ਹੈ ਔਰ ਸਿੱਖਾਂ ਦਾ ਐਕਸਟਰਾ ਜੁਡੀਸ਼ੀਅਲ ਕਿਲਿੰਗ ਜਿੱਥੇ ਭਾਈ ਜਸਵੰਤ ਸਿੰਘ ਖਾਲੜਾ ਨੇ ਇਸ ਦੇਸ਼ 'ਚ ਦਿਖਾਇਆ, ਹੁਣ ਅਮਰੀਕਾ ਕੈਨੇਡਾ ਵੀ ਕਹਿ ਰਿਹਾ ਹੈ। ਦਲ ਭੰਗ ਕਰਕੇ ਸਰ ਸਿਮਰਨਜੀਤ ਸਿੰਘ ਮਾਨ ਨੇ ਵੀ ਸ਼ਮੂਲੀਅਤ ਕੀਤੀ ਸੀ। ਬਾਦਲ ਇਸ ਤੋਂ ਭਗੌੜਾ ਸੀਗਾ, ਪਰ ਗੁਰਚਰਨ ਸਿੰਘ ਜੀ ਟੌਹੜਾ, ਤਲਵੰਡੀ ਸਾਹਿਬ, ਬਰਨਾਲਾ ਸਾਹਿਬ, ਅਮਰਿੰਦਰ ਸਿੰਘ, ਰਵਿੰਦਰ ਸਿੰਘ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਜਿਹੜਾ ਸਾਡਾ ਡੈਲੀਗੇਟ ਇਜਲਾਸ ਹੈ, ਪਾਰਟੀ ਦਾ ਜਮਹੂਰੀਅਤ ਮੁੜ ਬਹਾਲ ਕਰਕੇ ਅਸੀਂ ਜਿਹੜਾ ਆਪਣਾ ਢਾਂਚਾ ਖੜਾ ਕਰਨਾ ਹੈ, ਉਸ ਵਿਸ਼ੇ ਤੇ ਇਕੱਠੇ ਹੋਏ ਹਾਂ। ਔਰ ਇਹ ਸਾਡੇ ਜ਼ਿਲ੍ਹਾ ਪ੍ਰਧਾਨ ਸਰ ਬਲਵਿੰਦਰ ਸਿੰਘ ਗਿੱਲ ਨਿਯੁਕਤ ਜਿਹੜੇ ਹੈਗੇ ਆ, ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਆ। ਇਹਨਾਂ ਦੀ ਪ੍ਰਧਾਨਗੀ ਹੇਠ ਜਿਹੜਾ ਢਾਂਚਾ ਉਰੇ ਖੜਾ ਕਰਨਾ ਹੈ ਜ਼ਿਲ੍ਹਾ ਪੁਲਿਸ ਜ਼ਿਲ੍ਹਾ ਖੰਨੇ ਦਾ, ਉਹਦੀ ਅਸੀਂ ਮੀਟਿੰਗ ਅੱਜ ਕਰ ਰਹੇ ਹੈਗੇ ਆ। ਧੰਨ ਭਾਗ ਹੈ ਸਾਡੇ ਕਿ ਕੁਝ ਦਿਨਾਂ ਦੇ ਵਿੱਚ 13 ਅਪ੍ਰੈਲ ਨੂੰ ਖਾਲਸਾ ਪੰਥ ਦਾ ਜਨਮ ਦਿਹਾੜਾ ਆ ਰਿਹਾ ਹੈਗਾ। ਵਿਸਾਖੀ ਤੇ ਅਸੀਂ ਸਾਰਿਆਂ ਨੇ ਇਕੱਠੇ ਹੋਣਾ ਹੈ। ਉਹਦੇ ਵਾਸਤੇ ਜਥੇਬੰਦੀ ਨੂੰ ਤਿਆਰ ਕਰਨਾ ਕਿ ਉੱਥੇ ਵੀ ਪਹੁੰਚਣ ਹੁੰਮ ਹੁਮਾ ਕੇ। ਔਰ ਇਸੀ ਤਰ੍ਹਾਂ ਜਿਹੜੀਆਂ ਪਾਰਟੀ ਦੀਆਂ ਗਤੀਵਿਧੀਆਂ ਹੈਗੀਆਂ, ਹੁਣ ਐਸਜੀਪੀਸੀ ਦੇ ਚੋਣਾਂ ਵੱਲ ਵਧ ਰਹੀਆਂ, ਕਿਉਂਕਿ ਵੋਟਾਂ ਦਾ ਜੋ ਕਾਰਜਕਾਰੀ ਸੀ ਸਾਰੀ ਖਤਮ ਹੋ ਗਈ ਹੈ ਤੇ ਅਸੀਂ ਸਮਝਦੇ ਹਾਂ ਕਿ ਛੇਤੀ ਹੀ ਐਸਜੀਪੀਸੀ ਦੇ ਚੋਣ ਹੋਣੇ ਚਾਹੀਦੇ ਆ। ਸਾਰੇ ਕੌਮ 'ਚ ਬਹੁਤ ਵਿਘਨ ਪਿਆ ਹੋਇਆ ਹੈਗਾ ਔਰ ਇਹ ਨਹੀਂ ਸਮਝ ਆ ਰਹੀ ਕਿ ਕਿਸ ਰੂਪ 'ਚ ਅੱਗੇ ਜਥੇਦਾਰ ਤੇ ਹੋਰ ਤੁਰਨਗੇ। ਤੇ ਅਸੀਂ ਸਮਝਦੇ ਹਾਂ ਕਿ ਜਿਹੜੀ ਸਾਡੀ ਜਮਹੂਰੀਅਤ ਭੰਗ ਕੀਤੀ ਹੈ ਇਸ ਦੇਸ਼ ਨੇ, ਉਹ ਜੇ ਬਹਾਲ ਹੋ ਜੇ, ਉਹਦੇ ਵਿੱਚੋਂ ਜਿਹੜਾ ਢਾਂਚਾ ਨਿਕਲੂਗਾ ਉਹ ਸਰਬਸੰਮਤੀ ਦਾ ਹੋਊਗਾ, ਕਿਉਂਕਿ ਹਰੇਕ ਦੀ ਵੋਟ ਪਈ ਹੋਊਗੀ।
ਸਰ, ਜਿਹੜੇ ਜਥੇਦਾਰ ਨਿਯੁਕਤ ਕੀਤੇ ਨੇ ਨਵੇਂ, ਸੰਗਤ ਉਹਨਾਂ ਨੂੰ ਹਾਲੇ ਅਜੇ ਤੱਕ ਮਨਜ਼ੂਰ ਨਹੀਂ ਕਰ ਰਹੀ, ਉਹਦੇ ਵਿੱਚ ਕੀ ਕਹਿਣਾ ਵਾ ਤੁਹਾਡਾ?
ਉਹਦੇ ਵਿੱਚ ਅਸੀਂ ਇਹੀ ਕਹਿੰਦੇ ਹਾਂ ਕਿ ਜੀ ਜਿਹੜੇ ਵੀ ਪਿਛਲੇ ਜਥੇਦਾਰ ਨਿਯੁਕਤ ਕੀਤੇ ਆ, ਉਹ ਸਾਰੇ ਏਸੀ ਪ੍ਰੋਸੈਸ ਚੋਂ ਨਿਕਲੇ ਆ। ਉਹਨਾਂ ਤੇ ਤੇ ਇਹਨਾਂ 'ਚ ਸਾਨੂੰ ਤਾਂ ਕੋਈ ਫਰਕ ਦਿਖਦਾ ਨਹੀਂ। ਉਹ ਜਿਹੜਾ ਸਾਰਾ ਪ੍ਰੋਸੈਸ ਹੈ ਉਹ ਬਿਲਕੁਲ ਗਲਤ ਹੈ। ਉਹ ਜਿੰਨੀ ਦੇਰ ਲਗਾਤਾਰ ਚੋਣ ਨਹੀਂ ਹੋਣਗੇ, ਜਿੰਨੀ ਦੇਰ ਐਸਜੀਪੀਸੀ ਹਾਊਸ ਸੰਗਤ ਤੋਂ ਆਪਣੀ ਪਾਵਰ ਨਹੀਂ ਲਊਗਾ, ਉਸ ਮਤਦਾਨ ਰਾਹੀਂ ਬਣੂਗਾ ਨਹੀਂ, ਉਹਦੀ ਬਣਤਰ ਨਹੀਂ ਹੋਊਗੀ, ਅੱਗੇ ਜਿਹੜੇ ਵੀ ਨਿਯੁਕਤ ਕੀਤੇ ਜਾਣਗੇ ਹਾਊਸ ਵੱਲੋਂ, ਉਹਨਾਂ ਦੇ ਉੱਤੇ ਪ੍ਰਸ਼ਨ ਚਿੰਨ੍ਹ ਹਮੇਸ਼ਾ ਰਹੂਗਾ ਹੀ ਰਹੂਗਾ।
ਜਿਹੜਾ ਸਰਬ ਸੰਗਤ ਨਾਲ ਚੁਣਿਆ ਜਾਂਦਾ ਜਥੇਦਾਰ, ਉਹਨੂੰ ਸੰਗਤ ਪ੍ਰਵਾਨ ਕਰਦੀ ਹੈ, ਪਰ ਅਜੇ ਤੱਕ ਹੁਣ ਕੋਈ ਵੀ ਜਥੇਦਾਰ ਪ੍ਰਵਾਨ ਨਹੀਂ ਹੋਇਆ। ਪਹਿਲਾਂ ਵੀ ਜਥੇਦਾਰਾਂ ਨੂੰ ਬਰਖਾਸਤ ਕਰ ਦਿੱਤਾ।
ਦੇਖੋ, ਜਥੇਦਾਰ ਲਾਉਣ ਦੀ ਜਿਹੜੀ ਮਰਿਆਦਾ ਹੈ ਉਹ ਵੱਖ-ਵੱਖ ਸਮੇਂ ਤੇ ਵੱਖ ਹੁੰਦੀ ਸੀਗੀ। ਇੱਕ ਸਮੇਂ ਗੁਰੂ ਸਾਹਿਬ ਨੇ ਆਪ ਅਕਾਲ ਤਖਤ ਸਾਹਿਬ ਤੋਰੇ, ਉਸ ਤੋਂ ਬਾਅਦ ਜਿਹੜੇ ਜਥੇਦਾਰ ਨਿਯੁਕਤ ਹੋਏ ਗੁਰੂ ਸਾਹਿਬਾਨਾਂ ਨੇ ਆਪ ਕੀਤੇ, ਔਰ ਉਸ ਤੋਂ ਉਪਰੰਤ ਮਿਸਲਾਂ ਨੇ ਇਕੱਠੇ ਹੋ ਕੇ ਜਥੇਦਾਰ ਉੱਥੇ ਨਿਯੁਕਤ ਕੀਤੇ। ਜਿਸ ਸਮੇਂ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਹਦੇ ਬਾਅਦ ਉਸ ਸਮੇਂ ਜਾਇਦਾਦਾਂ ਬਹੁਤ ਆ ਗਈਆਂ ਗੁਰੂ ਘਰਾਂ ਨੂੰ, ਔਰ ਉਸ ਤੋਂ ਉਪਰੰਤ ਮਹੰਤ ਉੱਥੇ ਕਾਬਜ ਹੋ ਗਏ ਸੀਗੇ, ਔਰ ਸਿੰਘ ਸਭਾ ਲਹਿਰ ਨੇ ਉਹਨਾਂ ਨੂੰ ਲਾਹ ਕੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਥਾਪਿਤ ਕੀਤੀ, ਜਿਸ ਅਧੀਨ ਹੁਣ ਐਸਜੀਪੀਸੀ ਦਾ ਹਾਊਸ ਉਹਨਾਂ ਨੂੰ ਨਿਯੁਕਤ ਕਰਦਾ ਹੈਗਾ। ਅਫਸੋਸ ਦੀ ਗੱਲ ਇਹ ਹੈ ਕਿ ਐਸਜੀਪੀਸੀ ਦੇ ਭਾਵੇਂ ਉਹ 1925 ਚ ਸਥਾਪਿਤ ਹੋਈ ਸੀ, 47 ਤੋਂ ਬਾਅਦ ਸਿਰਫ 8 ਵਾਰੀ ਚੋਣ ਹੋਇਆ, ਹੁਣ ਵੀ 13 ਸਾਲ ਹੋ ਗਏ, ਜਦ ਕਿ ਧਾਰਾ 51 ਐਸਜੀਪੀਸੀ ਸਿੱਖ ਗੁਰਦੁਆਰਾ ਐਕਟ ਦੀ ਕਹਿੰਦੀ ਹੈ ਕਿ 5 ਸਾਲ ਬਾਅਦ ਮੈਂਬਰ ਨਵੇਂ ਚੁਣੇ ਜਾਣੇ ਚਾਹੀਦੇ ਆ। ਔਰ ਇਹ ਜਿਹੜਾ ਚੋਣ ਨਹੀਂ ਹੋ ਰਿਹਾ, ਇਸ 'ਚ ਪੰਜਾਬ ਸਰਕਾਰ, ਭਾਰਤ ਸਰਕਾਰ ਦੋਨਾਂ ਦੀ ਸਾਜ਼ਿਸ਼ ਹੈ ਕਿ ਮੁੜ ਜੀਵਤ ਹਾਊਸ ਨਹੀਂ ਹੋਣਾ। ਤੇ ਜਦ ਹਾਊਸ ਨਹੀਂ ਚੁਣਿਆ ਜਾਂਦਾ, ਅੱਗੇ ਜਿਹੜੇ ਲਿਫਾਫਿਆਂ 'ਚੋਂ ਕੱਢੇ ਜਾ ਰਹੇ ਹੈਗੇ ਆ, ਉਹਨਾਂ ਉੱਤੇ ਹੁਣ ਅਸੀਂ ਕਿੰਨਾ ਪ੍ਰਸ਼ਨ ਚਿੰਨ੍ਹ ਕਰ ਲਈਏ, ਕਿਉਂਕਿ ਜਿਹੜਾ ਵੀ ਇਸ ਚੋਂ ਨਿਕਲਿਆ, ਚਾਹੇ ਇੱਕ ਸਮੇਂ ਤੇ ਗਿਆਨੀ ਹਰਪ੍ਰੀਤ ਸਿੰਘ ਸੀਗੇ, ਭਾਈ ਰਘਬੀਰ ਸਿੰਘ ਸੀਗੇ, ਹੋਰ ਜਿਹੜੇ ਨਿਯੁਕਤ ਹੋਏ ਆ, ਉਹ ਸਾਰੇ ਏਸੀ ਹਾਊਸ, ਏਸੀ ਜਿਹੜਾ ਮਤਲਬ ਭੰਗ ਹੋਇਆ ਹੋਇਆ ਹਾਊਸ ਹੈ, ਇਹਨੂੰ ਸਮਝ ਲਓ, ਉਹਦੇ ਚੋਂ ਨਿਕਲ ਰਹੇ ਆ।
ਕਿਵੇਂ ਜਿਹੜੇ ਚੋਣਾਂ ਆ ਰਹੀਆਂ ਨੇ, ਕਿਹੋ ਜਿਹੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੁਹਾਡੀ ਪਾਰਟੀ ਵੱਲੋਂ ਜਿਹੜੀਆਂ?
ਉਹਦੇ ਬਾਰੇ ਅੱਜ ਦੀ ਮੀਟਿੰਗ ਹੈਗੀ ਹੈ। ਇੱਥੇ ਦੀ ਜਥੇਬੰਦੀ ਆਪਣੇ ਜਿਹੜੇ ਮੈਂਬਰ ਹੈ ਉਹਨਾਂ ਦਾ ਵੇਰਵਾ ਦੇਣਗੀ। ਉਹਨਾਂ ਮੈਂਬਰਾਂ ਨੂੰ ਅਸੀਂ ਸਪਸ਼ਟ ਰੂਪ 'ਚ ਕਹਿ ਕੇ ਜਾ ਰਹੇ ਹਾਂ ਕਿ ਤੁਸੀਂ ਆਪਣੀਆਂ ਜਿਹੜੀਆਂ ਪੋਲਿੰਗ ਬੂਥ ਕਮੇਟੀਆਂ ਹੈ ਉਹਨਾਂ ਦੇ ਉੱਤੇ ਕਿੰਨੇ ਬੰਦੇ ਖੜ੍ਹੇ ਕਰਦੇ ਹੋ, ਅਸੀਂ ਉਹਦਾ ਵੇਰਵਾ ਲਵਾਂਗੇ, ਤੁਹਾਡੇ ਕਿਰਦਾਰ ਦਾ ਵੇਰਵਾ ਲਵਾਂਗੇ। ਔਰ ਜ਼ਿਆਦਾਤਰ ਅਸੀਂ ਚਾਹਾਂਗੇ ਕਿ ਜ਼ਿਲ੍ਹਾ ਹੀ ਆਪਣੇ ਨੁਮਾਇੰਦੇ ਚੁਣੇ। ਇਹ ਗੱਲ ਉੱਤੇ ਜਾਣ ਦੀ ਥਾਂ ਜਦ ਜ਼ਿਲ੍ਹਾ ਆਪਣੇ ਫੈਸਲੇ ਕਰਦਾ ਹੈ ਤਾਂ ਉੱਥੇ ਬਹੁਤ ਵਧੀਆ ਨਤੀਜੇ ਨਿਕਲਦੇ ਹੈ। ਸੋ ਅਸੀਂ ਤਾਂ ਇਹੀ ਕਹਿ ਕੇ ਜਾਵਾਂਗੇ, ਜਿਹੜੇ ਅਸਲ 'ਚ ਕੈਂਡੀਡੇਟ ਨਿਯੁਕਤ ਕੀਤੇ ਜਾਣੇ ਆ, ਉਹ ਤਾਂ ਇਲੈਕਸ਼ਨ ਦੇ ਅਨਾਉਂਸ ਕੀਤੇ ਤੋਂ ਉਸ ਤੋਂ ਬਾਅਦ ਹੀ ਪਾਰਟੀ ਕਰੂਗੀ।
ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਇਕੱਲਾ ਅਕਾਲੀ ਦਲ ਮਾਨ ਦਲ ਹੀ ਲੜੇਗਾ ਜਾਂ ਕਿਸੇ ਨਾਲ ਰਾਬਤਾ ਕੀਤਾ ਜਾਵੇਗਾ?
ਜਿਹੜੀ ਵਡਾਲਾ ਸਾਹਿਬ ਨੇ ਅਰਦਾਸ ਕੀਤੀ ਸੀ ਅਕਾਲ ਤਖਤ ਸਾਹਿਬ ਤੇ ਪੰਥ 'ਚ ਏਕਾ ਹੋਏ, ਉਹਦੇ ਵਿੱਚ ਅਸੀਂ ਵੀ ਸ਼ਾਮਲ ਸੀਗੇ। ਅਸੀਂ ਚਾਹੁੰਦੇ ਹਾਂ ਕਿ ਪੰਥ 'ਚ ਏਕਾ ਇਸ ਕਰਕੇ ਹੋਣਾ ਚਾਹੀਦਾ ਕਿਉਂਕਿ ਬੀਜੇਪੀ ਦੁਸ਼ਟ, ਭਾਰਤ ਸਰਕਾਰ ਦੁਸ਼ਟ ਲਗਾਤਾਰ ਸਿੱਖਾਂ ਦਾ ਸ਼ਿਕਾਰ ਖੇਡ ਰਹੀ ਹੈ ਔਰ ਸਿੱਖਾਂ ਦਾ ਐਕਸਟਰਾ ਜੁਡੀਸ਼ੀਅਲ ਕਿਲਿੰਗ ਜਿੱਥੇ ਭਾਈ ਜਸਵੰਤ ਸਿੰਘ ਖਾਲੜਾ ਨੇ ਇਸ ਦੇਸ਼ 'ਚ ਦਿਖਾਇਆ, ਹੁਣ ਅਮਰੀਕਾ ਕੈਨੇਡਾ ਵੀ ਕਹਿ ਰਿਹਾ ਹੈ ਕਿ ਜਿਹੜੀ ਮੋਦੀ ਦੀ ਸਰਕਾਰ ਹੈ, ਜਿਹੜਾ ਅਮਿਤ ਸ਼ਾਹ ਹੈ, ਰਾਜਨਾਥ ਸਿੰਘ ਹੈ, ਜੈ ਸ਼ੰਕਰ ਹੈ, ਇਹ ਰੌ ਦੇ ਮੁਖੀ ਸਾਮੰਤ ਗੋਇਲ ਹੈ, ਜਿਹੜਾ NSA Ajit Doval ਹੈ, ਇਹਨਾਂ ਸਾਰਿਆਂ ਦੇ ਉੱਤੇ ਕੇਸ ਅਮਰੀਕਾ 'ਚ ਕੈਨੇਡਾ 'ਚ ਪਿਆ ਹੋਇਆ ਹੈਗਾ। ਸੋ ਸਿੱਖਾਂ ਦੇ ਜਦ ਸ਼ਿਕਾਰ ਖੇਡੇ ਜਾ ਰਹੇ ਹੈ, ਪੰਥ ਦੇ ਵਿੱਚ ਏਕੇ ਦੀ ਲੋੜ ਹੈ ਤੇ ਅਸੀਂ ਵੀ ਅਪੀਲ ਕਰਦੇ ਹਾਂ ਕਿ ਆਪਾਂ ਇੱਕ ਹੋ ਕੇ ਚੱਲੀਏ। ਬੜੇ ਦਿਲਚਸਪੀ ਦੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਬਣਤਰ 1994 1 ਮਈ ਨੂੰ ਹੋਈ ਏਕੇ ਦੇ ਕੌਲ ਦੇ ਉੱਤੇ ਸੀਗੀ, ਜਿਹੜੀ ਪ੍ਰੋਫੈਸਰ ਮਨਜੀਤ ਸਿੰਘ ਨੇ ਇਹ ਮੰਗ ਰੱਖੀ ਸੀਗੀ। ਉਹਦੇ ਵਿੱਚ ਆਪਣੇ ਦਲ ਭੰਗ ਕਰਕੇ ਸਰ ਸਿਮਰਨਜੀਤ ਸਿੰਘ ਮਾਨ ਨੇ ਵੀ ਸ਼ਮੂਲੀਅਤ ਕੀਤੀ ਸੀ। ਬਾਦਲ ਇਸ ਤੋਂ ਭਗੌੜਾ ਸੀਗਾ, ਪਰ ਗੁਰਚਰਨ ਸਿੰਘ ਜੀ ਟੌਹੜਾ, ਤਲਵੰਡੀ ਸਾਹਿਬ, ਬਰਨਾਲਾ ਸਾਹਿਬ, ਅਮਰਿੰਦਰ ਸਿੰਘ, ਰਵਿੰਦਰ ਸਿੰਘ, ਸਾਰਿਆਂ ਨੇ ਇਹਦੇ ਵਿੱਚ ਸ਼ਮੂਲੀਅਤ ਕਰਕੇ ਹੌਲੀ ਹੌਲੀ ਆਪਣੇ ਮਤਲਬ ਨੂੰ ਵੱਖਰੇ ਹੋਈ ਗਏ। ਅੰਮ੍ਰਿਤਸਰ ਐਲਾਨਨਾਮਾ ਉਸ ਸਮੇਂ ਐਲਾਨਿਆ ਗਿਆ ਸੀਗਾ ਔਰ ਅਸੀਂ ਸਮਝਦੇ ਹਾਂ ਕਿ ਏਕੇ ਦੇ ਅਧੀਨ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੁਰਿਆ।
ਵਾਰਸ ਪੰਜਾਬ ਦੇ ਜਥੇਬੰਦੀ ਨਿਯੁਕਤ ਹੋਈ ਆ ਭਾਈ ਅੰਮ੍ਰਿਤਪਾਲ ਵੱਲੋਂ, ਉਹਨਾਂ ਨਾਲ ਕਿਹੋ ਜਿਹੇ ਮਤਭੇਦ ਨੇ, ਕਿਹੋ ਜਿਹੇ ਤੁਹਾਡਾ ਸੰਬੰਧ ਨੇ ਵੀ ਜਿਹੜੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣੀਆਂ ਉਹਨਾਂ ਵਿੱਚ ਇਕੱਠੇ ਲੜ ਸਕਦੇ ਹੋ?
ਬੜੇ ਵਧੀਆ ਸੰਬੰਧ ਹੈ ਵਾਰਸ ਪੰਜਾਬ ਜਥੇਬੰਦੀ ਨਾਲ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਦੇ ਵਿੱਚ ਹੁੰਮ ਹੁਮਾ ਕੇ ਮਦਦ ਕੀਤੀ ਹੈ, ਉਹਨਾਂ ਨੂੰ ਜਿਤਾਇਆ ਹੈਗਾ। ਇਹਨਾਂ ਦੀ ਪਾਰਟੀ ਜਦ ਬਣੀ ਉਸ ਸਮੇਂ ਤੋਂ ਸਾਨੂੰ ਸੱਦੇ ਇਹਨਾਂ ਨੇ ਆਪਣੇ ਪ੍ਰੋਗਰਾਮਾਂ 'ਤੇ ਦੇਣ ਤੋਂ ਮਨਾ ਕਰਤਾ ਹੈ। ਔਰ ਜਿਹੜੀ ਗੱਲ ਨਾਲ ਭਾਈ ਅੰਮ੍ਰਿਤਪਾਲ ਸਿੰਘ ਉੱਭਰੇ ਸੀਗੇ ਕਿ ਸਿੱਖਾਂ ਨੂੰ ਆਜ਼ਾਦ ਖਾਲਸਾ ਰਾਜ ਦੀ ਲੋੜ ਹੈਗੀ ਹੈ, ਉਹ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਇਹ ਪਾਰਟੀ ਉਸ ਗੱਲ ਨੂੰ ਦਬਾ ਰਹੀ ਹੈ ਔਰ ਇਹਨਾਂ ਦੇ ਬਿਆਨ ਹੈ ਕਿ ਖਾਲਿਸਤਾਨ ਤੋਂ ਇਲਾਵਾ ਹੋਰ ਵੀ ਕਈ ਮੁੱਦੇ ਹੈਗੇ ਆ। ਇਹ ਅਸੀਂ ਸਟੋਰੀ ਪਹਿਲਾਂ ਵੀ ਦੇਖੀ ਹੈ, ਜਦ ਬਾਦਲ ਵੱਖਰਾ ਹੋ ਕੇ ਆਪਣਾ ਦਲ ਬਣਾ ਗਿਆ, ਉਹਨੇ ਪੰਥਕ ਪਾਰਟੀ ਤੋਂ ਪੰਜਾਬੀ ਪਾਰਟੀ ਬਣਾਤਾ, ਬੀਜੇਪੀ ਨਾਲ ਸਮਝੌਤੇ ਕਰ ਲਏ, ਸੈਂਟਰ ਦੀ ਮੰਨਣ ਲੱਗ ਪਿਆ, ਮਾਂ ਬੋਲੀ ਪੰਜਾਬੀ ਦੇ ਨਾਲ ਹਿੰਦੀ ਇੱਥੇ ਲਾਗੂ ਕਰਾਤੀ ਹੈਗੀ ਹੈ। ਔਰ ਇਹ ਅਮਰਿੰਦਰ ਸਿੰਘ ਵੀ ਕਹਿੰਦੇ ਹੁੰਦੇ ਸੀਗੇ ਕਿ ਮੈਂ ਆਪਣੀ MP resign ਕੀਤੀ ਹੈ 84 ਤੋਂ ਬਾਅਦ, ਮੈਂ ਪੰਥਕ ਪੱਖ ਦਾ ਹੈਗਾ, ਬਾਦਲ ਦਲ 'ਚ ਵੀ ਰਲੇ ਸੀਗੇ, ਫਿਰ ਜਾ ਕੇ ਕਾਂਗਰਸ 'ਚ ਚਲੇ ਗਏ। ਮਨਪ੍ਰੀਤ ਬਾਦਲ ਨੇ ਵੀ PPP ਚਲਾਈ, ਉਹ ਵੀ ਜਾ ਕੇ ਫਿਰ ਕਾਂਗਰਸ ਦਾ ਮੰਤਰੀ ਬਣ ਗਿਆ, BJP 'ਚ ਚਲੇ ਗਿਆ ਹੁਣ। ਸੋ ਇਹ ਜਿਹੜੀ ਸਟੋਰੀ ਹੈ, ਇਸ ਤੋਂ ਅਸੀਂ ਬਹੁਤ ਡਰਦੇ ਹਾਂ ਤੇ ਅਸੀਂ ਹੁਣ ਸਿਧਾਂਤਕ ਤੌਰ ਤੇ ਲੋਕਾਂ ਨਾਲ ਤੁਰ ਸਕਦੇ ਹੈਗੇ ਆ, ਪਰ ਇਹ ਅਸੀਂ ਕਈ ਥਾਂ ਸਟੋਰੀ ਰਿਪੀਟ ਦੇਖੀ ਹੈ। ਲੋਕ ਭਲਾਈ ਪਾਰਟੀ ਆ ਗਈ, ਆਮ ਆਦਮੀ ਪਾਰਟੀ ਨੇ ਬਰਗਾੜੀ 'ਚ ਬੜੇ ਵੱਡੇ ਐਲਾਨ ਕੀਤੇ, ਕੰਵਰ ਵਿਜੇ ਪ੍ਰਤਾਪ ਨੂੰ ਆਪਣਾ ਮੁਖੀ ਬਣਾ ਕੇ ਸਾਰੇ ਕਿਤੇ ਉਹਦੇ ਪੋਸਟਰ ਲਾਤੇ ਕਿ ਅਸੀਂ ਇਨਸਾਫ ਦੇਵਾਂਗੇ। ਉਹ ਸਗੋਂ ਹੁਣ ਭਾਈ ਅੰਮ੍ਰਿਤਪਾਲ ਵਰਗਿਆਂ ਨੂੰ ਜੇਲ੍ਹਾਂ 'ਚ ਭੇਜੀ ਬੈਠੇ ਆ, NSA ਲਾ ਰਹੇ ਆ, ਬਰਗਾੜੀ ਦਾ ਹੱਲ ਨਹੀਂ ਕੀਤਾ ਹੈਗਾ। ਸੋ ਇਹ ਅਸੀਂ ਬਹੁਤ ਵਾਰੀ ਧੋਖਾ ਦੇਖ ਲਿਆ। ਸੋ ਅਸੀਂ ਹੁਣ ਜਿੰਨੀ ਦੇਰ ਆਈਡੀਓਲੋਜੀਕਲੀ ਸਪਸ਼ਟ ਨਹੀਂ ਹੁੰਦੇ ਹੈਗੇ, ਓਨੀ ਦੇਰ ਅਸੀਂ ਸੋਚ ਸਮਝ ਕੇ ਤੁਰਦੇ ਹਾਂ।